ਖੇਤੀ ਕਰਦਾ ਕਿਸਾਨ ਆ, ਉਹਦੇ ਕਰਜ਼ੇ ਮਾਫ ਹੋਣੇ ਚਾਹੀਦੇ ਨੇ। ਕਿਤੇ ਨਾ ਕਿਤੇ ਥੋੜੇ ਬਹੁਤੇ ਕਰਜ਼ੇ ਤਾਂ ਮਜ਼ਦੂਰਾਂ ਦੇ ਸਿਰ ਵੀ ਨੇ, ਕੀ ਉਹਨਾਂ ਦੇ ਕਰਜ਼ੇ ਮਾਫ ਨਹੀਂ ਹੋਣੇ ਚਾਹੀਦੇ?
ਇੱਕ ਦੂਜੇ ਨੂੰ ਸੀਰੀ ਸਮਝਦੇ ਸੀ, ਦੋਨੇ ਰਲ ਕੇ ਸਿਰ ਜੋੜ ਕੇ ਪੰਡ ਬੰਨ੍ਹਦੇ ਸੀ।
ਇੱਕੇ ਖੇਤ ਦੇ ਵਿੱਚ ਮਜ਼ਦੂਰ ਕੰਮ ਕਰਦਾ, ਉਸੇ ਖੇਤ ਦੇ ਵਿੱਚ ਕਿਸਾਨ ਕੰਮ ਕਰਦਾ, ਫਿਰ ਕਿਸਾਨ ਅਮੀਰ ਕਿਉਂ ਹੋ ਜਾਂਦਾ, ਮਜ਼ਦੂਰ ਗਰੀਬ ਕਿਉਂ ਰਹਿ ਜਾਂਦਾ? ਇਹਦਾ ਕਾਰਨ ਵੀ ਕੀ ਹੈ? ਦਿੱਲੀ ਵੀ ਆਪਾਂ ਨੇ ਫਤਿਹ ਕਰ ਲਈ ਸੀ ਜੋ ਉਦੋਂ ਆਪਣੇ ਨਾਲ ਜੱਗੀ ਬਾਬੇ ਪੰਧੇਰ ਵਰਗੇ ਤੇ ਬਹੁਤ ਸਾਰੇ ਮਜ਼ਦੂਰ ਭਾਈਚਾਰੇ ਨਾਲ ਚੱਲੇ ਸੀ। ਇਸ ਵਾਰ ਮਜ਼ਦੂਰ ਭਾਈਚਾਰਾ ਜਿਹੜਾ ਬਹੁਤ ਘੱਟ ਜਾ ਰਿਹਾ, ਉਹਨਾਂ ਦੇ ਦਿਲਾਂ ਦੇ ਵਿੱਚ ਰੋਸ ਆ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਜਾਣਾ ਚਾਹੀਦਾ? ਇਸ ਵਕਤ ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ ਕੋਟ, ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਦਰਸ਼ਕੋ, ਅੱਜ ਆਪਾਂ ਤੁਹਾਨੂੰ ਐਸੇ ਇਨਸਾਨ ਨਾਲ ਮਿਲਾਉਣ ਲੱਗੇ ਆ ਜਿਨ੍ਹਾਂ ਦਾ ਨਾਮ ਤੁਹਾਨੇ ਅਕਸਰ ਬਹੁਤ ਜ਼ਿਆਦਾ ਸੁਣਿਆਗਾ, ਬਹੁਤ ਜ਼ਿਆਦਾ ਮਸ਼ਹੂਰ ਇਨਸਾਨ ਨੇ ਉਹ, ਕੁੱਲ ਹਿੰਦ ਕਿਸਾਨ ਸਭਾ ਪੰਜਾਬ ਦੇ ਸੂਬਾ ਪ੍ਰਧਾਨ। ਦਰਸ਼ਕੋ, ਇਹ ਹਨ ਕਾਮਰੇਡ ਗੁਰਮੀਤ ਸਿੰਘ ਜੀ ਛੱਜੂ ਭੱਟ। ਕਾਮਰੇਡ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ।
Thank you.
Comrade ਜੀ, ਕੁੱਲ ਹਿੰਦ ਕਿਸਾਨ ਸਭਾ ਬੰਦੀ ਆ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਤਾਂ ਕਿ ਆਪਣੇ ਦਰਸ਼ਕਾਂ ਨੂੰ ਵੀ ਪਤਾ ਲੱਗ ਸਕੇ ਕਿਹੜੀ ਇਹ ਸਭਾ ਗੀ, ਕਿੱਥੋਂ ਸ਼ੁਰੂ ਹੋਈ ਆ, ਕਿਵੇਂ ਤੁਸੀਂ ਨੇ ਜਿਹੜੀ ਚਲਾਈ ਆ।
ਕੁੱਲ ਹਿੰਦ ਕਿਸਾਨ ਸਭਾ ਬਕਾਇਦਾ ਤੌਰ ਤੇ ਉੱਨੀ ਸੌ ਛੱਤੀ ਦੇ ਗਿਆਰਾਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਬਣੀ ਸੀ, ਜਿਸ ਨੂੰ ਬਣਾਉਣ ਦੇ ਵਿੱਚ ਪੰਜਾਬ ਦੇ ਵਿੱਚੋਂ ਮੋਹਰੀ ਆਗੂ ਸਨ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਚਾਚਾ ਜੀ ਸਰਦਾਰ ਅਜੀਤ ਸਿੰਘ, ਜਿਨ੍ਹਾਂ ਨੂੰ ਪਗੜੀ ਸੰਭਾਲ ਕਿਹਾ ਕਰਦੇ ਸਨ। ਭਾਵੇਂ ਦੇਸ਼ ਦੇ ਵਿੱਚ ਕਿਸਾਨੀ ਲਹਿਰਾਂ ਵੱਖ-ਵੱਖ ਖਿੱਤਿਆਂ ਦੇ ਵਿੱਚ ਵੱਖ-ਵੱਖ ਚੱਲ ਰਹੀਆਂ ਸਨ ਪਹਿਲਾਂ ਵੀ, ਪਰ ਬਕਾਇਦਾ ਤੌਰ ਤੇ ਸੰਗਠਨ ਗਿਆਰਾਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਸਾਡੀ ਜਥੇਬੰਦੀ ਦਾ ਬਣਿਆ। ਉਸ ਤੋਂ ਬਾਅਦ ਲੜਾਈਆਂ ਦਾ ਇਸ ਦਾ ਬਹੁਤ ਵੱਡਾ ਇਤਿਹਾਸ ਹੈ।
ਕਾਮਰੇਡ ਜੀ, ਤੁਸੀਂ ਇਸ ਲੋਕ ਲਹਿਰ ਦੇ ਲਈ ਲੜ ਰਹੇ ਹੋ, ਲੰਮਾ ਸਮਾਂ ਤੁਹਾਨੂੰ ਹੋ ਗਿਆ, ਕਿੰਨੀ ਵਾਰ ਤੁਸੀਂ ਜਿਹੜੀ ਆ ਜੇਲ੍ਹ ਯਾਤਰਾ ਕਰ ਚੁੱਕੇ ਹੋ ਤੇ ਕੀ ਤੁਹਾਡਾ ਜਿਹੜਾ ਅੱਗੇ ਦਾ ਸਟੈਪ ਆ, ਲੋਕਾਂ ਦਾ ਤੁਹਾਡੇ ਨਾਲ ਜਿਹੜਾ ਕੀ ਰਿਸਪੌਂਸ ਆ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ।
ਜਦੋਂ ਮੈਂ ਕਾਲਜ ਦੇ ਵਿੱਚ ਪੜ੍ਹਦਾ ਸੀ ਉੱਨੀ ਸੌ ਪੈਂਹਠ ਦੇ ਵਿੱਚ, ਉਸ ਤੋਂ ਬਾਅਦ ਮੈਂ ਵਿਦਿਆਰਥੀ ਜਥੇਬੰਦੀ ਦੇ ਵਿੱਚ ਕੰਮ ਕਰਦਾ ਸੀ। ਜੇਲ੍ਹ ਔਰ ਜੌਬ ਇੱਕ ਨਾਅਰੇ ਦੇ ਤਹਿਤ ਦਿੱਲੀ ਪਾਰਲੀਮੈਂਟ ਅੱਗੇ ਇੱਕ ਮੁਜ਼ਾਹਰਾ ਕੀਤਾ ਗਿਆ ਸੀ। ਸਭ ਤੋਂ ਪਹਿਲੀ ਵਾਰੀ ਮੈਂ ਉਸ ਮੁਜ਼ਾਹਰੇ ਦੇ ਵਿੱਚ ਉੱਨੀ ਸੌ ਸਤੱਤਰ ਦੇ ਵਿੱਚ ਦਿੱਲੀ ਤਿਹਾੜ ਜੇਲ੍ਹ ਵਿੱਚ ਗਿਆ, ਜਿੱਥੇ ਅਸੀਂ ਪੰਦਰਾਂ ਸੋਲਾਂ ਦਿਨ ਦੇ ਲਗਭਗ ਦਿਨ ਗੁਜ਼ਾਰੇ। ਇਸ ਤਰ੍ਹਾਂ ਲੋਕ ਲਹਿਰਾਂ ਦੇ ਵਿੱਚ ਭਾਵੇਂ ਭੱਠਾ ਮਜ਼ਦੂਰਾਂ ਦੀ ਕੋਈ ਲਹਿਰ ਹੋਵੇ, ਭਾਵੇਂ ਕਿਸਾਨਾਂ ਦੀ ਕੋਈ ਲਹਿਰ ਹੋਵੇ, ਭਾਵੇਂ ਕਿਸੇ ਹੋਰ ਵਰਗਾਂ ਦੀ ਲਹਿਰ ਹੋਵੇ, ਸ਼ਹਿਰੀ ਆਜ਼ਾਦੀਆਂ ਦੀ ਕੋਈ ਲਹਿਰ ਹੋਵੇ, ਵੱਖ-ਵੱਖ ਇਸ ਤਰ੍ਹਾਂ ਦੀਆਂ ਲਹਿਰਾਂ ਦੇ ਵਿੱਚ ਮੈਂ ਲਗਭਗ ਹੁਣ ਤੱਕ ਢਾਈ ਸਾਲ ਦੇ ਲਗਭਗ ਜੇਲ੍ਹ ਕੱਟ ਚੁੱਕੇ ਹਾਂ। ਵੱਖ-ਵੱਖ ਤਰ੍ਹਾਂ ਦੇ ਸਾਡੇ ਤੇ ਕੇਸ ਵੀ ਬਣੇ ਔਰ ਅਦਾਲਤਾਂ 'ਚ ਚੱਲਦੇ ਵੀ ਰਹੇ ਲੰਮਾ ਸਮਾਂ, ਔਰ ਉਹਨਾਂ ਦੇ ਵਿੱਚੋਂ ਆਖਰ ਨੂੰ ਅਸੀਂ ਸਾਰਿਆਂ ਦੇ ਵਿੱਚੋਂ ਬਰੀ ਹੋਏ। ਕਿਸੇ ਇੱਕ ਕੇਸ 'ਚ ਵੀ ਸਾਨੂੰ ਅੱਜ ਤੱਕ ਸਜ਼ਾ ਨਹੀਂ ਹੋਈ। ਲੋਕ ਲਹਿਰਾਂ ਦੇ ਵਿੱਚ ਲੜਾਈ ਦਾ ਸਾਡਾ ਮਤਲਬ ਉੱਨੀ ਸੌ ਸਤੱਤਰ ਤੋਂ ਜਿਹੜੀ ਮੇਰੀ ਇਹ ਲੜਾਈ ਸ਼ੁਰੂ ਹੋਈ ਹੈ, ਉਹ ਇਸ ਨੂੰ ਕਾਫੀ ਲੰਮੇ ਸਮੇਂ ਤੋਂ ਮੈਂ ਇਸ ਲੜਾਈ ਨੂੰ ਲੜ ਰਿਹਾ।
ਲੋਕਾਂ ਵੱਲੋਂ ਤੁਹਾਨੂੰ ਕੀ ਰਿਸਪੌਂਸ ਆ, ਕਿੰਨਾ ਕੁ ਰਿਸਪੌਂਸ ਦਿੰਦੇ ਆ ਲੋਕ ਜਦੋਂ ਤੁਸੀਂ ਲੋਕਾਂ ਲਈ ਲੜਦੇ ਹੋ?
ਲੋਕਾਂ ਲਈ ਲੜਦੇ ਸਮੇਂ ਜਦੋਂ ਅਸੀਂ ਲੋਕਾਂ 'ਚ ਜਾਂਦੇ ਹਾਂ, ਲੋਕ ਬਹੁਤ ਇੱਜ਼ਤ ਕਰਦੇ ਆ, ਲੋਕ ਮਾਣ ਸਨਮਾਨ ਦਿੰਦੇ ਆ, ਲੋਕ ਲੋਕ ਸਤਿਕਾਰ ਕਰਦੇ ਆ। ਅਸੀਂ ਪਿੰਡਾਂ ਦੇ ਵਿੱਚ ਜਾਈਏ, ਇਕੱਠ ਕਰੀਏ, ਲੋਕ ਇਕੱਠੇ ਹੋ ਜਾਂਦੇ ਆ। ਫੰਡ ਇਕੱਠਾ ਕਰਨਾ ਹੋਵੇ, ਲੋਕ ਫੰਡ ਦੇ ਦਿੰਦੇ ਆ। ਲੋਕਾਂ ਕੋਲੇ ਜਾਂਦੇ ਹਾਂ, ਲੋਕ ਇੱਜ਼ਤ ਕਰਦੇ ਆ। ਚਾਹ ਪਾਣੀ, ਰੋਟੀ ਟੁੱਕ। ਲੜਾਈਆਂ ਲੜਨ ਦੇ ਲਈ ਮੇਰਾ ਇਹ ਨਹੀਂ ਹੈ ਕਿ ਕੋਈ ਇੱਕੋ ਤਰ੍ਹਾਂ ਦੇ ਲੋਕ ਹੁੰਦੇ ਆ। ਕੁਝ ਲੋਕ ਸਾਡੀ ਤਰ੍ਹਾਂ ਜੇਲ੍ਹਾਂ 'ਚ ਜਾਂਦੇ ਆ, ਮੁਜ਼ਾਹਰੇ ਜਲਸੇ ਕਰਦੇ ਆ ਔਰ ਲੜਾਈਆਂ ਲੜਦੇ ਆ। ਕੁਝ ਲੋਕ ਹੇਠੋਂ ਰਹਿ ਕੇ ਮਦਦ ਕਰਦੇ ਆ, ਪੈਸਾ ਟਕਾ ਦਿੰਦੇ ਆ। ਕੁਝ ਲੋਕ ਹੱਲਾਸ਼ੇਰੀ ਦਿੰਦੇ ਆ, ਕੁਝ ਲੋਕ ਚਾਹ ਪਾਣੀ, ਰੋਟੀ ਟੁੱਕ ਦੀ ਸੇਵਾ ਵੀ ਕਰਦੇ ਆ। ਇਸ ਤਰ੍ਹਾਂ ਲੋਕਾਂ ਦੀਆਂ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਵਰਗਾਂ ਦੇ ਲੋਕ, ਦੁਕਾਨਦਾਰ ਹੋਣ ਜਾਂ ਮਜ਼ਦੂਰ ਹੋਣ ਜਾਂ ਕਿਸਾਨ ਹੋਣ, ਸਾਰੇ ਇਕੱਠੇ ਹੋ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੀ ਮਦਦ ਕਰਦੇ ਆ। ਇਸੇ ਲਈ ਅਸੀਂ ਇੰਨੇ ਲੰਮੇ ਸਮੇਂ ਤੋਂ ਲੜਾਈਆਂ ਜਾਰੀ ਰੱਖੀਆਂ ਹੋਈਆਂ ਨੇ।
ਅੱਛਾ, ਜਦੋਂ ਤੁਸੀਂ ਇਹ ਲੋਕ ਪੱਖੀ ਜਿਹੜੀ ਲਹਿਰ ਦੇ ਵਿੱਚ ਵੜੇ ਹੋ, ਲੋਕਾਂ ਦੇ ਲਈ ਤੁਸੀਂ ਸੰਘਰਸ਼ ਕਰਦੇ ਹੋ, ਲੋਕਾਂ ਦੀ ਤੁਸੀਂ ਗੱਲ ਕਰਦੇ ਹੋ, ਉੱਥੇ ਹੀ ਤੁਹਾਨੂੰ ਕਦੇ ਆਪਣੇ ਘਰਦਿਆਂ ਨੇ ਕਦੇ ਇਸ ਚੀਜ਼ ਤੋਂ ਇੱਧਰ ਨੂੰ ਜਾਣ ਲੱਗੇ ਤੁਹਾਨੂੰ ਕਦੇ ਇਸ ਚੀਜ਼ ਵੱਲ ਤੁਹਾਨੂੰ ਰੋਕਿਆਗਾ ਵੀ ਨਹੀਂ, ਤੁਸੀਂ ਆਪਦਾ ਘਰ ਦੇਖੋ, ਆਪਦੇ ਘਰ ਦੇ ਕੰਮ ਕਰੋ, ਵੀ ਤੁਸੀਂ ਲੋਕਾਂ ਵੱਲ ਤੁਰ ਪਏ, ਲੋਕਾਂ ਨੇ ਤੁਹਾਨੂੰ ਕੀ ਦੇਣਾਗਾ?
ਸਾਡੇ ਸਮਾਜ ਦੇ ਵਿੱਚ ਕੁਝ ਲੋਕ ਐਸੇ ਹੁੰਦੇ ਆ ਜਿਹੜੇ ਘਰ ਦੇ ਕੰਮ ਕਰਦੇ ਰਹਿੰਦੇ ਆ। ਘਰ ਦਾ ਕੰਮ ਕਰਨਾ ਵੀ ਬੜਾ ਜ਼ਰੂਰੀ ਹੁੰਦਾ ਹੈ, ਆਪਣਾ ਜੀਵਨ ਨਿਰਵਾਹ ਵੀ ਕਰਨਾ ਹੁੰਦਾ ਹੈ, ਬੱਚੇ ਪਾਲਣੇ ਹੁੰਦੇ ਆ। ਇਹ ਸਾਰੇ ਕੰਮਾਂ ਦੇ ਨਾਲ ਨਾਲ ਕੁਝ ਲੋਕ ਐਸੇ ਵੀ ਹੁੰਦੇ ਆ ਜਿਹੜੇ ਸਮਾਜ ਲਈ ਕੰਮ ਕਰਦੇ ਆ, ਜਿਨ੍ਹਾਂ ਦੇ ਘਰ ਦੇ ਕੰਮ ਨੂੰ ਘੱਟ ਮਹੱਤਤਾ ਦਿੰਦੇ ਆ। ਜਿਵੇਂ ਅਸੀਂ ਸਿੱਖਿਆ ਜਿਨ੍ਹਾਂ ਤੋਂ ਸ਼ਹੀਦ ਭਗਤ ਸਿੰਘ ਹੋਣੀ, ਸਰਾਭੇ ਹੋਰੀ, ਜਿਨ੍ਹਾਂ ਨੇ ਲੋਕਾਂ ਲਈ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਿਆ, ਉਹਨਾਂ ਨੇ ਘਰ ਘਾਟ ਛੱਡ ਦਿੱਤੇ, ਵਿਆਹ ਨਹੀਂ ਕਰਾਏ, ਪਰਿਵਾਰ ਨਹੀਂ ਪਾਲੇ। ਇਸ ਲਈ ਉਹ ਲੋਕਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਇਸ ਕਰਕੇ ਅਸੀਂ ਬਹੁਤ ਸਾਰਾ ਸਮਾਂ ਲੋਕਾਂ ਲਈ ਹੀ ਕੱਢਦੇ ਹਾਂ, ਲੋਕਾਂ ਦੀ ਸੇਵਾ ਕਰਦੇ ਹਾਂ।
ਕਾਮਰੇਡ ਜੀ, ਪਿੰਡਾਂ ਦੇ ਵਿੱਚੋਂ ਜਿਹੜੇ ਕਿ ਮਜ਼ਦੂਰਾਂ ਦੀ ਜਿਹੜੀ ਆਵਾਜ਼ ਆ, ਉਹ ਕਹਿੰਦੀ ਆ ਵੀ ਕਿਸਾਨ ਜਥੇਬੰਦੀਆਂ ਨੇ ਜਿਹੜਾ ਸੰਯੁਕਤ ਮੋਰਚਾ ਹੈਗਾ, ਉਹ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਜਿਹੜਾ ਨਾਅਰਾ ਲਾਉਂਦੇ ਨੇ, ਉਹ ਮਜ਼ਦੂਰਾਂ ਨੂੰ ਨਾਲ ਰੱਖਦੇ ਨੇ। ਜਦੋਂ ਆਪਣਾ ਮੋਰਚਾ ਜਿੱਤ ਜਾਂਦੇ ਨੇ, ਸੰਘਰਸ਼ ਜਿੱਤ ਜਾਂਦੇ ਨੇ, ਫਿਰ ਉਹ ਮਜ਼ਦੂਰਾਂ ਨੂੰ ਭੁੱਲ ਜਾਂਦੇ ਨੇ। ਐਵੇਂ ਕਿਉਂ ਹੁੰਦਾ? ਤੁਸੀਂ ਇਹਦੇ ਬਾਰੇ ਕੀ ਕਹੋਗੇ?
ਸਾਡਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਹਮੇਸ਼ਾ ਮਜ਼ਦੂਰ ਦੀ ਗੱਲ ਕਰਦਾ, ਮਜ਼ਦੂਰਾਂ ਲਈ ਲੜਦਾ ਵੀ ਹੈ।
ਅਸੀਂ ਮਜ਼ਦੂਰਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਔਰ ਅਸੀਂ ਮਜ਼ਦੂਰਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਨੇ ਮੰਗ ਮੰਗ ਚਾਰਟਰ ਬਣਾਇਆ ਉਸ ਦੇ ਵਿੱਚ ਪਾਈਆਂ, ਜਿਸ ਦੇ ਵਿੱਚ ਨਰੇਗਾ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਰੁਪਈਆ ਹੋਵੇ, ਜਿਸ ਦੇ ਵਿੱਚ ਨਰੇਗਾ ਮਜ਼ਦੂਰਾਂ ਨੂੰ ਦੋ ਸੌ ਦਿਨ ਦਾ ਕੰਮ ਦਿੱਤਾ ਜਾਵੇ। ਇਹ ਬਕਾਇਦਾ ਮੰਗ ਚਾਰਟਰ ਹੈ ਜਿਹੜਾ ਸਾਡਾ ਛਪ ਜਾਣਾ ਅਖਬਾਰਾਂ 'ਚ ਥੋੜ੍ਹੇ ਦਿਨਾਂ ਤੱਕ ਆ ਜਾਣਾ। ਮਜ਼ਦੂਰਾਂ ਨੂੰ ਸ਼ਾਮਲਾਟ ਜ਼ਮੀਨਾਂ ਦੇ ਵਿੱਚੋਂ ਜਿਹੜੇ ਰਿਜ਼ਰਵ ਜ਼ਮੀਨਾਂ ਬਣਦੀਆਂ ਉਹਨਾਂ ਦੇ ਹਿੱਸੇ ਦੀਆਂ, ਅਸੀਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਦੇ ਕਬਜ਼ੇ ਕਰਾਏ ਹੋਏ ਨੇ ਔਰ ਉਹਨਾਂ ਨੂੰ ਬਹੁਤ ਘੱਟ ਰੇਟ ਤੇ ਅਸੀਂ ਉਹ ਠੇਕੇ ਤੇ ਦਵਾਈਆਂ ਔਰ ਦਵਾਉਂਦੇ ਰਹਾਂਗੇ। ਇਹ ਗੱਲ ਜਿਹੜੀ ਹੈ ਕਿਤੋਂ ਗਲਤ ਪਾਸਿਓਂ ਨਿਕਲ ਰਹੀ ਹੈ। ਅਸੀਂ ਹਮੇਸ਼ਾ ਮਜ਼ਦੂਰਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਮਜ਼ਦੂਰਾਂ ਲਈ ਲੜਦੇ ਹਾਂ।
ਜਿੱਥੇ ਕਿ ਦਿੱਲੀ ਜਦੋਂ ਆਪਾਂ ਨੇ ਫਤਿਹ ਕਰਨੀ ਸੀ, ਪਹਿਲਾਂ ਮੋਰਚਾ ਲੱਗਿਆ ਸੀ ਕਰੋਨਾ ਤੋਂ ਪਹਿਲਾਂ ਦਾ ਜਿਹੜਾ ਮੋਰਚਾ ਸੀ, ਉਹ ਜਿਹੜਾ ਮੋਰਚਾ ਫਤਿਹ ਕਰ ਲਿਆ ਸੀ, ਦਿੱਲੀ ਵੀ ਆਪਾਂ ਨੇ ਫਤਿਹ ਕਰ ਲਈ ਸੀ। ਜੋ ਉਦੋਂ ਆਪਣੇ ਨਾਲ ਜੱਗੀ ਬਾਬੇ ਪੰਧੇਰ ਵਰਗੇ ਤੇ ਬਹੁਤ ਸਾਰੇ ਮਜ਼ਦੂਰ ਭਾਈਚਾਰੇ ਨਾਲ ਚੱਲੇ ਸੀ। ਇਸ ਵਾਰ ਮਜ਼ਦੂਰ ਭਾਈਚਾਰਾ ਜਿਹੜਾ ਬਹੁਤ ਘੱਟ ਜਾ ਰਿਹਾ, ਉਹਨਾਂ ਦੇ ਦਿਲਾਂ ਦੇ ਵਿੱਚ ਰੋਸ ਆ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਜਾਣਾ ਚਾਹੀਦਾ, ਕਿਉਂ ਜਾਣਾ ਚਾਹੀਦਾ, ਕੀ ਉਹਨਾਂ ਦੀਆਂ ਮੰਗਾਂ ਹਨ ਇਸ ਮੋਰਚੇ ਦੇ ਵਿੱਚ, ਉਹਨਾਂ ਨੂੰ ਕਿਉਂ ਜਾਣਾ ਚਾਹੀਦਾ, ਇਹਦੇ ਬਾਰੇ ਕੀ ਕਹੋਗੇ?
ਖੇਤ ਮਜ਼ਦੂਰਾਂ ਦੀਆਂ ਮੰਗਾਂ ਔਰ ਕਿਸਾਨਾਂ ਦੀਆਂ ਮੰਗਾਂ, ਅਸਲ ਦੇ ਵਿੱਚ ਅਸੀਂ ਤਾਂ ਇਹ ਸੋਚਦੇ ਹਾਂ ਕਿਸਾਨ ਵੀ ਇੱਕ ਮਜ਼ਦੂਰ ਹੈ। ਕਿਸਾਨ ਔਰ ਮਜ਼ਦੂਰ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਸੀਰ ਕਰਿਆ ਕਰਦੇ ਸੀ, ਜੇ ਇੱਕ ਜ਼ਿਮੀਂਦਾਰ ਨੇ ਕਹਿਣਾ ਉਹ ਫਲਾਣਾ ਮੇਰਾ ਸੀਰੀ ਹੈ, ਜੇ ਸੀਰੀ ਦੇ ਘਰ ਕੋਈ ਰਿਸ਼ਤੇਦਾਰ ਆ ਗਿਆ ਉਹਨੇ ਪੁੱਛਣਾ ਕਿੱਥੇ ਗਿਆ, ਉਹਨਾਂ ਨੇ ਪੁੱਛਣਾ ਸੀਰੀ ਦੇ ਗਿਆ। ਇੱਕ ਦੂਜੇ ਨੂੰ ਸੀਰੀ ਸਮਝਦੇ ਸੀ, ਦੋਨੇ ਰਲ ਕੇ ਸਿਰ ਜੋੜ ਕੇ ਪੰਡ ਬੰਨ੍ਹਦੇ ਸੀ। ਇਸ ਲਈ ਹੁਣ ਵੀ ਸਮਾਂ ਮੰਗ ਕਰਦਾ ਕਿਸਾਨ ਔਰ ਮਜ਼ਦੂਰ ਰਲ ਕੇ ਜੇ ਲੜਨਗੇ ਤਾਂ ਜਿੱਤ ਹੋਏਗੀ। ਇਕੱਲੇ ਕਿਸਾਨ ਜਾਂ ਇਕੱਲੇ ਮਜ਼ਦੂਰ ਲੜ ਕੇ ਸਰਕਾਰ ਤੋਂ ਕੁਛ ਨਹੀਂ ਲੈ ਸਕਦੇ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਜਾਂਦੇ ਹਾਂ ਵਿਹੜਿਆਂ ਦੇ ਵਿੱਚ ਮਜ਼ਦੂਰਾਂ ਕੋਲੇ ਵੀ ਆਓ ਸਾਰੇ ਰਲ ਕੇ ਕਿਸਾਨ ਮਜ਼ਦੂਰ ਜਥੇਬੰਦੀਆਂ ਆਪਾਂ ਸਰਕਾਰ ਦੇ ਖਿਲਾਫ ਇੱਕ ਮੋਰਚਾ ਤਿਆਰ ਕੀਤਾ। ਦਿੱਲੀ ਦੇ ਵਿੱਚ ਇੱਕ ਕਨਵੈਨਸ਼ਨ ਹੋਈ ਸੀ ਚਾਰ ਸਤੰਬਰ ਨੂੰ, ਜਿਸ ਦੇ ਵਿੱਚ ਖੇਤ ਮਜ਼ਦੂਰ ਜਥੇਬੰਦੀਆਂ, ਟ੍ਰੇਡ ਯੂਨੀਅਨਾਂ, ਸੰਯੁਕਤ ਕਿਸਾਨ ਮੋਰਚੇ ਦੀਆਂ ਕਿਸਾਨ ਜਥੇਬੰਦੀਆਂ ਸਾਰੇ ਸ਼ਾਮਲ ਹੋਏ ਸੀ, ਜਿੱਥੇ ਇੱਕ ਪ੍ਰੈਜ਼ਾਈਡਿੰਗ ਕਮੇਟੀ ਬਣਾਈ ਗਈ ਸੀ ਜੋ ਇਸ ਮੋਰਚੇ ਨੂੰ ਚਲਾਏਗੀ। ਇਸ ਲਈ ਇਹ ਸਾਰੇ ਲੋਕ ਹੁਣ ਰਲ ਕੇ ਸੰਘਰਸ਼ ਦੇ ਰਾਹ ਪੈਣਗੇ।
ਅਸੀਂ ਤੁਹਾਡੀ ਗੱਲ ਰੋਕਣਾ ਚਾਹਾਂਗੇ। ਤੁਸੀਂ ਕਿਸਾਨ ਮਜ਼ਦੂਰ ਏਕਤੇ ਦੀ ਗੱਲ ਕਰ ਰਹੇ ਹੋ ਵੀ ਪੁਰਾਣੇ ਸਮਿਆਂ ਤੋਂ ਲੈ ਕੇ ਮਜ਼ਦੂਰ ਆ ਜਿਹੜਾ ਉਹ ਕਿਸਾਨ ਇੱਕ ਖੇਤ ਦੇ ਵਿੱਚ ਇਕੱਠੇ ਕੰਮ ਕਰਦੇ ਤੇ ਅਸੀਂ ਇਹ ਗੱਲ ਦੇ ਉੱਤੇ ਵੀ ਸਹਿਮਤ ਹੁੰਦੇ ਹਾਂ। ਉੱਥੇ ਹੀ ਇੱਕੇ ਖੇਤ ਦੇ ਵਿੱਚ ਮਜ਼ਦੂਰ ਕੰਮ ਕਰਦਾ, ਉਸੇ ਖੇਤ ਦੇ ਵਿੱਚ ਕਿਸਾਨ ਕੰਮ ਕਰਦਾ, ਫਿਰ ਕਿਸਾਨ ਅਮੀਰ ਕਿਉਂ ਹੋ ਜਾਂਦਾ, ਮਜ਼ਦੂਰ ਗਰੀਬ ਕਿਉਂ ਰਹਿ ਜਾਂਦਾ, ਇਹਦਾ ਕਾਰਨ ਵੀ ਕੀ ਹੈ?
ਜਿਹੜੇ ਭਾਵੇਂ ਮੋਦੀ ਸਰਕਾਰ ਨੇ ਗੱਦੀ ਤੇ ਬੈਠਦਿਆਂ ਦੋ ਹਜ਼ਾਰ ਚੌਦਾਂ ਦੇ ਵਿੱਚ ਖੁਦਕਸ਼ੀਆਂ ਦੇ ਅੰਕੜੇ ਛਾਪਣੇ ਬੰਦ ਕਰ ਦਿੱਤੇ, ਜਿਹੜੇ ਪੁਰਾਣੇ ਅੰਕੜੇ ਜਾਂ ਹੁਣ ਅਖਬਾਰਾਂ ਦੀਆਂ ਖਬਰਾਂ ਤੋਂ ਪਤਾ ਲੱਗਦਾ ਦੇਸ਼ ਦੇ ਵਿੱਚ ਕਿਸਾਨ ਅਮੀਰ ਨਹੀਂ ਹੋਇਆ, ਕਿਸਾਨ ਖੁਦਕਸ਼ੀਆਂ ਕਰ ਰਿਹਾ ਹੈ। ਇੱਕ ਘੰਟੇ ਦੇ ਵਿੱਚ ਇੱਕ ਕਿਸਾਨ ਖੁਦਕਸ਼ੀ ਕਰਦਾ ਹੈ, ਇੱਕ ਘੰਟੇ ਦੇ ਵਿੱਚ ਦੋ ਨੌਜਵਾਨ ਖੁਦਕਸ਼ੀ ਕਰਦੇ ਆ। ਇਸ ਲਈ ਜੇ ਕਿਸਾਨ ਅਮੀਰ ਹੋਵੇ ਤਾਂ ਮਜ਼ਦੂਰ ਵੀ ਨਾਲ ਅਮੀਰ ਹੋਏਗਾ। ਜੇ ਕਿਸਾਨ ਨੂੰ ਚਾਰ ਪੈਸੇ ਮਿਲਣਗੇ ਤਾਂ ਜਿਹੜਾ ਮਜ਼ਦੂਰ ਹੈ ਉਸ ਨੂੰ ਵੀ ਚਾਰ ਪੈਸੇ ਵੱਧ ਮਿਲਣਗੇ। ਅਸੀਂ ਮਜ਼ਦੂਰ ਲਈ ਸੱਤ ਸੌ ਰੁਪਏ ਦਿਹਾੜੀ ਦੀ ਮੰਗ ਕਰਦੇ ਹਾਂ। ਜੇ ਕਿਸਾਨ ਨੂੰ ਹੀ ਘੱਟ ਭਾਅ ਮਿਲਣਗੇ, ਉਹ ਦਿਹਾੜੀ ਦੇਣ ਵੇਲੇ ਥੋੜ੍ਹਾ ਸੋਚਦਾ। ਜੇ ਕਿਸਾਨ ਨੂੰ ਭਾਅ ਚੰਗਾ ਮਿਲ ਜੇਗਾ ਜਿਣਸਾਂ ਦਾ, ਤਾਂ ਉਹ ਮਜ਼ਦੂਰ ਨੂੰ ਦੇਣ ਲਈ ਉਸ ਨੂੰ ਕੋਈ ਰੁਕਾਵਟ ਨਹੀਂ ਹੈ, ਉਸ ਨੂੰ ਕੋਈ ਚਿੰਤਾ ਨਹੀਂ ਹੈ ਔਰ ਖੁਸ਼ੀ ਨਾਲ ਕਿਸਾਨ ਮਜ਼ਦੂਰ ਨੂੰ ਪੈਸੇ ਦੇਵੇਗਾ।
ਅਸੀਂ ਤੁਹਾਡੀ ਗੱਲ ਇੱਥੇ ਫੇਰ ਰੋਕਣਾ ਚਾਹਾਂਗੇ। ਦੇਖੋ, ਇੱਕ ਵਾਰ ਦੇਖੋ, ਜਿੱਥੇ ਤੁਸੀਂ ਕਹਿ ਰਹੇ ਹੋ ਵੀ ਮਜ਼ਦੂਰ ਦੀ ਦਿਹਾੜੀ ਸੱਤ ਸੌ ਰੁਪਇਆ ਹੋਣੀ ਚਾਹੀਦੀ ਆ, ਇੱਕ ਪਾਸੇ ਤੁਸੀਂ ਮੰਗ ਮੰਗ ਰੱਖ ਰਹੇ ਹੋ ਵੀ ਮਜ਼ਦੂਰ ਸਾਡੇ ਨਾਲ ਦਿੱਲੀ ਚੱਲਣ, ਤੁਹਾਡੀ ਗੱਲ ਸਹੀ ਆ। ਫਿਰ ਤੁਸੀਂ ਇੱਥੇ ਵੀ ਆਪਣੇ ਜਿਹੜੇ ਕਿਸਾਨ ਭਰਾ ਨੇ ਉਹ ਵੀ ਇਹ ਗੱਲ ਕਹਿ ਸਕਦੇ ਨੇ ਵੀ ਅਸੀਂ ਮਜ਼ਦੂਰਾਂ ਨੂੰ ਸੱਤ ਸੌ ਰੁਪਇਆ ਦਿਹਾੜੀ ਆਪਦੇ ਖੇਤ 'ਚ ਕੰਮ ਕਰਨ ਦੀ ਦਵਾਂਗੇ, ਅੱਠ ਸੌ ਰੁਪਇਆ ਦਿਹਾੜੀ, ਵੀ ਚਲੋ ਸਾਡੇ ਨਾਲ, ਅਸੀਂ ਅੱਜ ਤੋਂ ਕਾਨੂੰਨ ਬਣਾਉਂਦੇ ਆ ਵੀ ਪੰਜਾਬ ਦੇ ਵਿੱਚ ਸੱਤ ਅੱਠ ਸੌ ਰੁਪਇਆ ਦਿਹਾੜੀ ਲਾਗੂ ਅਸੀਂ ਕਰਾਂਗੇ, ਸਾਡੇ ਨਾਲ ਤੁਸੀਂ ਮੰਗਾਂ ਦੇ ਉੱਤੇ ਉਤਰੋ, ਤੁਸੀਂ ਸਾਡੇ ਨਾਲ ਖੜੋ, ਅਸੀਂ ਤੁਹਾਡੇ ਨਾਲ ਖੜਾਂਗੇ। ਇਹਦੇ ਬਾਰੇ ਕੀ ਕਹੋਗੇ ਵੀ ਕਰਨਾ ਚਾਹੀਦਾ ਜਥੇਬੰਦੀਆਂ ਨੂੰ, ਨਹੀਂ ਕਰਨਾ ਚਾਹੀਦਾ?
ਅਸੀਂ ਨਹੀਂ, ਜਥੇਬੰਦੀਆਂ ਜਦੋਂ ਕਿਸਾਨਾਂ ਨੂੰ ਜਿਣਸਾਂ ਦੇ ਭਾਅ ਮਿਲਣਗੇ, ਲਾਹੇਵੰਦ ਭਾਅ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ, ਤਾਂ ਅਸੀਂ ਉਸ ਦਾ ਉਸੇ ਵਕਤ ਐਲਾਨ ਕਰਾਂਗੇ ਸੱਤ ਸੌ ਰੁਪਈਏ ਦਿਹਾੜੀ ਦਾ। ਹੁਣ ਵੀ ਅਸੀਂ ਜਿੱਥੇ ਕਿਤੇ ਸਾਡੀ ਸੋਚ ਦੇ ਲੋਕ ਬੈਠੇ ਆ, ਅਸੀਂ ਹੁਣ ਵੀ ਸਾਡੇ ਏਰੀਏ ਦੇ ਵਿੱਚ ਸਾਰੇ ਪੰਜਾਬ ਤੋਂ, ਸਾਰੇ ਦੇਸ਼ 'ਚੋਂ ਦਿਹਾੜੀ ਵੱਧ ਹੈ, ਅਸੀਂ ਪਹਿਲਾਂ ਹੀ ਦਿਹਾੜੀ ਵਧਾ ਦਿੰਦੇ ਹਾਂ। ਹੁਣ ਸਾਡੇ ਛੇ ਸੌ ਦੇ ਲਗਭਗ ਦਿਹਾੜੀ, ਪੰਜ ਸੌ ਤੋਂ ਉੱਪਰ ਦਿਹਾੜੀ, ਸਾਢੇ ਪੰਜ ਸੌ ਛੇ ਸੌ ਰੁਪਈਆ ਦਿਹਾੜੀ ਅਸੀਂ ਦਿੰਦੇ ਹਾਂ।
ਜੀ? ਤੁਸੀਂ ਮੋਦੀ ਸਰਕਾਰ ਨੂੰ ਵੀ ਭੰਡ ਰਹੇ ਹੋ, ਤੁਸੀਂ ਕਹਿੰਦੇ ਹੋ ਜਿਹੜਾ ਖੇਤੀ ਕਿਸਾਨ ਖੇਤੀ ਕਰਦਾ ਕਿਸਾਨ ਆ ਉਹਦੇ ਕਰਜ਼ੇ ਮਾਫ ਹੋਣੇ ਚਾਹੀਦੇ ਨੇ। ਕਿਤੇ ਨਾ ਕਿਤੇ ਥੋੜੇ ਬਹੁਤੇ ਕਰਜ਼ੇ ਤਾਂ ਮਜ਼ਦੂਰਾਂ ਦੇ ਸਿਰ ਵੀ ਨੇ, ਕੀ ਉਹਨਾਂ ਦੇ ਕਰਜ਼ੇ ਮਾਫ ਨਹੀਂ ਹੋਣੇ ਚਾਹੀਦੇ?
ਇਹ ਪਿਛਲੇ ਸਮੇਂ ਦੇ ਜਦੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ, ਉਸ ਵੇਲੇ ਸਾਡੀ ਜਥੇਬੰਦੀਆਂ ਮਿਲੀਆਂ ਸੀ ਵੀ ਮਜ਼ਦੂਰਾਂ ਦੇ ਕਰਜ਼ੇ ਵੀ ਮਾਫ ਕਰੋ। ਉਹਦਾ ਜਵਾਬ ਸੀ ਮਜ਼ਦੂਰਾਂ ਸਿਰ ਤਾਂ ਕਰਜ਼ਾ ਹੀ ਹੈ ਨਹੀਂ। ਮੁੱਖ ਮੰਤਰੀ ਦਾ ਇਹ ਜਵਾਬ ਸੀ। ਉਹ ਕਹਿੰਦਾ ਕਿਹੜਾ ਕਰਜ਼ਾ ਦੱਸੋ। ਅਸੀਂ ਉਹਨੂੰ ਦੱਸਿਆ ਕਾਰਪੋਰੇਸ਼ਨਾਂ ਤੋਂ ਕਰਜ਼ੇ ਲਏ ਹੋਏ ਆ ਲੋਕਾਂ ਨੇ, ਸੁਸਾਇਟੀਆਂ ਤੋਂ ਕਰਜ਼ੇ ਲਏ ਹੋਏ ਆ ਮਜ਼ਦੂਰਾਂ ਨੇ, ਮਜ਼ਦੂਰਾਂ ਨੇ ਭਾਈ ਬੰਦੀ ਚ ਰਿਸ਼ਤੇਦਾਰਾਂ ਤੋਂ, ਮਿੱਤਰਾਂ ਦੋਸਤਾਂ ਤੋਂ ਕਰਜ਼ੇ ਲਏ ਹੋਏ ਆ, ਮਾਈਕਰੋ ਫਾਈਨਾਂਸ ਕੰਪਨੀਆਂ ਤੋਂ ਕਰਜ਼ੇ ਲਏ ਹੋਏ ਆ।
ਮਾਈਕਰੋ ਫਾਈਨਾਂਸ ਕੰਪਨੀਆਂ ਤੋਂ ਵੀ ਲੈਤੇ ਹੋਏ ਨੇ ਪਿੰਡਾਂ 'ਚੋਂ।
ਉਸਨੇ ਇਹ ਗੱਲ ਮੰਨੀ ਸੀ ਸਾਡੇ ਆਖਿਆਂ ਤੋਂ ਵੀ ਹਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੂੰਗਾ, ਔਰ ਸੁਸਾਇਟੀਆਂ ਦਾ ਨੌ ਨੌ ਹਜ਼ਾਰ ਰੁਪਈਆ ਮਾਫ ਕਰਕੇ ਗਿਆ ਜਾਂਦਾ ਹੋਇਆ।
ਹਾਂ, ਉਹ ਤਾਂ ਕਰਦੇ। ਜਿਹੜੇ ਇਹਦੇ ਬਾਰੇ ਤੁਸੀਂ ਕੀ ਕਹੋਗੇ, ਜਿਹੜੇ ਪਿੰਡਾਂ ਦੇ ਵਿੱਚ ਮਾਈਕਰੋ ਫਾਈਨਾਂਸ ਕੰਪਨੀਆਂ ਆਪਣਾ ਜਿਹੜਾ ਮੱਕੜੀ ਜਾਲ ਪਿੰਡਾਂ ਦੇ ਵਿੱਚ ਬੀਬੀਆਂ ਦੇ ਉੱਤੇ ਉਹਨਾਂ ਨੇ ਵਿਛਾਇਆ ਹੋਇਆ, ਉਹ ਬੀਬੀਆਂ ਦਿਨ ਰਾਤ ਉਹਨਾਂ ਨਾਲ ਦੋ ਚਾਰ ਹੋ ਰਹੀਆਂ ਨੇ, ਜੱਦੋ ਜਹਿਦ ਕਰਕੇ ਉਹ ਆਪਣੀ ਘਰ ਦਾ ਰਾਸ਼ਨ ਰੋਕ ਕੇ ਉਹਨਾਂ ਦੀਆਂ ਕਿਸ਼ਤਾਂ ਭਰ ਰਹੀਆਂ ਨੇ। ਉਹਨਾਂ ਮਾਈਕਰੋ ਫਾਈਨੈਂਸ ਕੰਪਨੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੀਆਂ ਮਾਈਕਰੋ ਫਾਈਨਾਂਸ ਕੰਪਨੀਆਂ ਇਹ ਅਡਾਨੀਆਂ ਅੰਬਾਨੀਆਂ ਦੇ ਚੇਲਿਆਂ ਦੀਆਂ ਨੇ, ਉਹ ਆਪਣਾ ਮੱਕੜੀ ਜਾਲ ਦੇਸ਼ 'ਚ ਵਸਾ ਹੀ ਰਹੇ ਆ, ਹਰ ਪਾਸੇ ਵਸਾ ਰਹੇ ਆ। ਉਹ ਲੋਕਾਂ ਨੂੰ ਲੁੱਟਣ ਦਾ ਹਰ ਹੀਲਾ ਜਿਹੜਾ ਵਰਤਦੇ ਆ। ਇਸੇ ਤਰ੍ਹਾਂ ਇਹ ਜਿਹੜਾ ਮਾਈਕਰੋ ਫਾਈਨਾਂਸ ਕੰਪਨੀਆਂ ਪਿੰਡਾਂ ਦੇ ਵਿੱਚ ਆ ਕੇ ਅਣਜਾਣ ਬੀਬੀਆਂ ਭੋਲੀਆਂ ਭਾਲੀਆਂ ਨੂੰ ਇਕੱਠੀਆਂ ਕਰਕੇ ਉਹਨਾਂ ਨੂੰ ਕਰਜ਼ਾ ਦੇ ਕੇ ਵਿਆਜ ਪੜਵਿਆਜ ਲਾ ਕੇ ਵੱਡੀਆਂ ਵੱਡੀਆਂ ਰਕਮਾਂ ਕਰਾਉਂਦੇ ਆ। ਜੇ ਭਰ ਨਹੀਂ ਸਕਦੇ ਲੋਕ ਇਸ ਤਰ੍ਹਾਂ ਉਹਨਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ। ਅਸੀਂ ਉਹਨਾਂ ਦੀ ਹਰ ਥਾਂ ਮਦਦ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਜਿਹੀਆਂ ਮਾਈਕਰੋ ਕੰਪਨੀਆਂ ਨੂੰ ਨੱਥ ਪਾਈ ਜਾਵੇ ਔਰ ਉਹਨਾਂ ਲੋਕਾਂ ਦੇ ਕਰਜ਼ੇ ਵੀ ਮਾਫ ਕੀਤੇ ਜਾਣ। ਜਿਸ ਤਰ੍ਹਾਂ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦੀ ਮੰਗ ਮੰਗ ਕਰਦੇ ਹਾਂ ਅਸੀਂ, ਅਸੀਂ ਸਮੁੱਚੇ ਲੋਕਾਂ ਦੇ ਕਰਜ਼ਿਆਂ ਦੀ ਮਾਫੀ ਦੀ ਮੰਗ ਕਰਦੇ ਹਾਂ। ਖੇਤ ਮਜ਼ਦੂਰ ਹੋਣ ਜਾਂ ਕੋਈ ਹੋਰ ਮਜ਼ਦੂਰ ਹੋਣ, ਬੇਜ਼ਮੀਨੇ ਲੋਕ ਹੋਣ ਜਾਂ ਛੋਟੇ ਦੁਕਾਨਦਾਰ ਹੋਣ ਜਾਂ ਹੋਰ ਕੋਈ ਕਾਰੋਬਾਰੀ ਲੋਕ ਹੋਣ, ਸਾਰੇ ਲੋਕਾਂ ਦੇ ਇੱਕ ਵਾਰੀ ਸਮੁੱਚਾ ਕਰਜ਼ੇ ਤੇ ਲਖੀਰ ਮਾਰੀ ਜਾਣੀ ਚਾਹੀਦੀ ਹੈ। ਸਾਡੀ ਜਥੇਬੰਦੀਆਂ ਦੀ ਇਹ ਮੰਗ ਹੈ।
ਅੱਛਾ, ਤੁਹਾਡੀ ਜਥੇਬੰਦੀ ਜੇ ਮੰਨ ਲਓ ਮਜ਼ਦੂਰਾਂ ਦੇ ਕਰਜ਼ੇ ਫਸੇ ਨੇ ਤਾਂ ਤੁਹਾਡੀ ਜਥੇਬੰਦੀ, ਸਰਕਾਰ ਉਹਨਾਂ ਦੀ ਕੋਈ ਗੱਲਬਾਤ ਨਹੀਂ ਸੁਣ ਰਹੀ, ਤੁਹਾਡੀ ਜਥੇਬੰਦੀ ਦਾ ਕੀ ਐਕਸ਼ਨ ਰਹੇਗਾ?
ਸਾਡੀ ਜਥੇਬੰਦੀ ਗੱਜ ਵੱਜ ਕੇ ਉਹਨਾਂ ਦੀ ਹਮਾਇਤ ਤੇ ਜਾਏਗੀ, ਅੱਗੇ ਹੋ ਕੇ ਲੜਾਂਗੇ, ਮਜ਼ਦੂਰਾਂ ਦੇ ਕਰਜ਼ੇ ਮਾਫ ਕਰਵਾਵਾਂਗੇ, ਸਾਡੇ ਜਦੋਂ ਮਰਜ਼ੀ ਹੁੰਦੇ ਰਹਿਣ।
ਪ੍ਰਧਾਨ ਜੀ, ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਆਈ ਸੀ, ਲੋਕਾਂ ਨੂੰ ਬੜੀਆਂ ਉਮੀਦਾਂ ਸੀ, ਅੱਜ ਉਹ ਲੋਕਾਂ ਦੀਆਂ ਉਮੀਦਾਂ ਟੁੱਟਦੀਆਂ ਦਿਖ ਰਹੀਆਂ ਨੇ। ਅੱਜ ਉਹ ਲੋਕਾਂ ਦੀਆਂ ਉਮੀਦਾਂ ਟੁੱਟਦੀਆਂ ਦਿਖ ਰਹੀਆਂ ਨੇ। ਹੁਣ ਉਹ ਸਰਕਾਰਾਂ ਨੇ ਜਿਹੜੀਆਂ ਗਰੀਬ ਲੋਕਾਂ ਦਾ ਸਾਥ ਨਹੀਂ ਦੇ ਰਹੀਆਂ, ਤਾਂ ਸਾਡੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਉੱਥੇ ਕੀ ਕਰਨਾ ਚਾਹੀਦਾ? ਕੀ ਉਹਨਾਂ ਨੂੰ ਕਿਹਦਾ ਸਾਥ ਲੈ ਜਿਹੜਾ ਲੈਣਾ ਚਾਹੀਦਾ? ਸਰਕਾਰਾਂ ਦੇ ਪਰਨੇ ਡਿੱਗਣਾ ਚਾਹੀਦਾ ਜਾਂ ਕਿਤੇ ਕਿਸੇ ਜਥੇਬੰਦੀ ਦੇ? ਕੀ ਉਹਨਾਂ ਨੂੰ ਫੈਸਲਾ ਲੈਣਾ ਚਾਹੀਦਾ?
ਪੰਜਾਬ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਭਗਤ ਸਿੰਘ ਵਰਗੀ ਪੱਗ ਬੰਨ੍ਹਣ ਨਾਲ ਜਾਂ ਭਗਤ ਸਿੰਘ ਦਾ ਨਾਅਰਾ ਇਨਕਲਾਬ ਜਿੰਦਾਬਾਦ ਕਹਿਣ ਨਾਲ ਭਗਤ ਸਿੰਘ ਦੀ ਲੀਹਾਂ ਤੇ ਚੱਲ ਨਹੀਂ ਚੱਲ ਸਕਦੀ। ਭਗਤ ਸਿੰਘ ਦੇ ਵਿਚਾਰ ਨੂੰ ਅਪਣਾਉਣਾ ਹੋਏਗਾ। ਭਗਤ ਸਿੰਘ ਦਾ ਵਿਚਾਰ ਕੀ ਸੀ? ਉਹ ਤਾਂ ਇੱਕ ਥਾਂ ਇਹ ਵੀ ਲਿਖਦਾ, ਕਹਿੰਦਾ ਮੈਂ ਐਸੇ ਰੱਬ ਨੂੰ ਨਹੀਂ ਮੰਨਦਾ ਜਿਹੜਾ ਗਰੀਬਾਂ ਦੀ ਗੱਲ ਇਹ ਨਾ ਸੁਣਦਾ ਹੋਵੇ। ਅਜਿਹੇ ਰੱਬ ਦੀ ਸਾਨੂੰ ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਭਗਵੰਤ ਮਾਨ ਦੀ ਸੋਚ ਵੀ ਉਸੇ ਦਾ ਰੰਗ ਦਾ ਸਾਫਾ ਬੰਨ੍ਹ ਕੇ ਸ਼ਾਇਦ ਲੋਕਾਂ ਦੇ ਮਸਲੇ ਹੱਲ ਹੋਣਗੇ, ਮਸਲੇ ਹੱਲ ਨਹੀਂ ਹੋਣੇ। ਇਹ ਤਾਂ ਲੋਕ ਸਰਕਾਰਾਂ ਤੋਂ ਕੋਈ ਝਾਕ ਨਾ ਕਰਨ, ਸਰਕਾਰਾਂ ਨੇ ਕਿਸੇ ਦੀ ਨਹੀਂ ਸੁਣਨੀ। ਬਿਨਾਂ ਰੋਇਆਂ ਤੋਂ ਮਾਂ ਆਪਣੇ ਬੱਚੇ ਨੂੰ ਦੁੱਧ ਨਹੀਂ ਦਿੰਦੀ। ਇਸ ਲਈ ਲੋਕਾਂ ਨੂੰ ਆਪਣੇ ਮਤਭੇਦ ਭੁਲਾ ਕੇ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸਾਰੇ ਲੋਕ ਆਪਣੇ ਹਿੱਤ ਛੱਡ ਕੇ ਚੌਧਰਾਂ ਛੱਡ ਕੇ ਇੱਕ ਥਾਂ ਇਕੱਠੇ ਹੋ ਕੇ ਸਰਕਾਰਾਂ ਦੇ ਖਿਲਾਫ ਲੜਨ ਤਾਂ ਹੀ ਸਰਕਾਰਾਂ ਨੂੰ ਝੁਕਾਇਆ ਜਾ ਸਕਦਾ। ਜਿੱਥੇ ਲੋਕ ਲੜਦੇ ਆ, ਉੱਥੇ ਜਿੱਤਾਂ ਪ੍ਰਾਪਤ ਕਰਦੇ ਆ, ਸਰਕਾਰਾਂ ਝੁਕ ਜਾਂਦੀਆਂ। ਜਦੋਂ ਲੋਕ ਇਕੱਠੇ ਹੋ ਕੇ ਲੜਦੇ ਨਹੀਂ ਹੈ ਤਾਂ ਲੋਕਾਂ ਦੀਆਂ ਮੰਗਾਂ ਲਟਕਦੀਆਂ ਰਹਿੰਦੀਆਂ। ਰਾਜਨੀਤਿਕ ਲੋਕ ਤਾਂ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਦੀ ਲੰਘ ਕੇ ਗੱਦੀਆਂ ਤੇ ਪਹੁੰਚਦੇ ਆ, ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਗੱਦੀ ਤੇ ਪਹੁੰਚਣਾ ਹੁੰਦਾ। ਸਾਡਾ ਨਿਸ਼ਾਨਾ ਲੋਕਾਂ ਨੂੰ ਇਕੱਠੇ ਕਰਕੇ ਸਰਕਾਰ ਦੇ ਖਿਲਾਫ ਲੜਾਉਣਾ, ਆਪਣੀਆਂ ਮੰਗਾਂ ਪ੍ਰਾਪਤੀ ਕਰਨੀ ਹੁੰਦਾ।
ਦਰਸ਼ਕੋ, ਆਪਣੇ ਨਾਲ ਸਨ ਅੱਜ ਕੁੱਲ ਹਿੰਦ ਕਿਸਾਨ ਸਭਾ ਦੇ ਆਗੂ ਗੁਰਮੀਤ ਸਿੰਘ ਜੀ ਛੱਜੂ ਭੱਟ। ਉਹਨਾਂ ਨਾਲ ਆਪਾਂ ਨੇ ਗੱਲਬਾਤ ਕਰੀ। ਉਹ ਮਜ਼ਦੂਰ ਮਜ਼ਦੂਰਾਂ ਦੇ ਮੁੱਦਿਆਂ ਤੇ, ਕਿਸਾਨਾਂ ਦੇ ਮੁੱਦਿਆਂ ਤੇ ਸਰਕਾਰਾਂ ਨਾਲ ਜਦੋਜਹਿਦ ਕਰਦੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ। ਅਸੀਂ ਵੀ ਉਹਨਾਂ ਨੂੰ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਤੇ ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਉਮਰ ਆ ਇਸ ਸੰਘਰਸ਼ ਦੇ ਵਿੱਚ ਲੱਗ ਚੁੱਕੀ। ਉਹਨਾਂ ਨੇ ਪਾਰਟੀ ਦੇ ਲੇਖੇ ਜਿਹੜੀ ਉਮਰ ਆਪਦੀ ਲਾ ਦਿੱਤੀ ਆ, ਉੱਥੇ ਕਿ ਉਹਨਾਂ ਦੀ ਨਿਗਾਹ ਦੇ ਉੱਤੇ ਵੀ ਬਹੁਤ ਵੱਡਾ ਅਸਰ ਪਿਆ ਗਿਆ। ਉਹ ਅੱਜ ਵੀ ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਹਿੱਕ ਠੋਕ ਕੇ ਖੜੇ ਨੇਗੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨਾਲ ਆਪਾਂ ਹੋਰ ਗੱਲਬਾਤ ਕਰਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਕਿਸੇ ਨਵੇਂ ਸ਼ਖਸੀਅਤ ਦੇ ਨਾਲ ਮਿਲਾਵਾਂਗੇ। ਉਦੋਂ ਤੱਕ ਲਈ ਧੰਨਵਾਦ। ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ।